ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲ ਸਿੰਘ ਤੁੰਗ, ਸਾਬਕਾ ਨਿੱਜੀ ਸਕੱਤਰ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਮੈਂ ਸਮੂਹ ਪੰਜਾਬ ਭਰ ਦੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਦੀ ਧਰਤੀ ਦੇ ਉੱਤੇ 75% ਤੋਂ ਵੱਧ ਪੰਜਾਬ ਹੜ੍ਹਾਂ ਦੀ ਮਾਰ ਨੂੰ ਝੱਲ ਰਿਹਾ ਹੈ। 7-7, 8-8 ਫੁੱਟ ਪਾਣੀ ਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਪੰਜਾਬੀ ਪਰਿਵਾਰ, ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜ਼ਿਮੀਂਦਾਰ ਪਰਿਵਾਰ, ਜੋ ਬਹੁਤ ਹੀ ਦੁੱਖ ਦੀ ਘੜੀ ਹੈ। ਔਰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਸੰਤ ਸਮਾਜ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਮੁਖੀ DamdamiTaksal ਜਥਾ ਭਿੰਡਰਾਂ ਵਾਲਿਆਂ ਨੂੰ। ਔਰ ਦੂਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਬਹੁਤ ਹੀ ਸਤਿਕਾਰਯੋਗ ਸਰਬੱਤ ਦਾ ਭਲਾ ਟਰਸਟ ਦੇ ਮੁੱਖ ਸੇਵਾਦਾਰ ਡਾਕਟਰ SP Oberoi Sahib ji ਨੂੰ, KhalsaAid ਦੇ ਮੁਖੀ ਸਰਦਾਰ ਰਵੀ ਸਿੰਘ ਜੀ ਖਾਲਸਾ ਜੀ ਨੂੰ, ਸਾਬਕਾ ਜਥੇਦਾਰ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ, ਆਪ ਸਭ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਹਰ ਸਮੇਂ ਜਦੋਂ ਵੀ ਪੰਜਾਬੀਆਂ ਤੇ, ਪੰਜਾਬ ਤੇ, ਪੰਜਾਬੀਅਤ ਤੇ, ਸਿੱਖੀ ਤੇ ਕੋਈ ਮੁਸੀਬਤ ਆਈ ਹੈ, ਤੁਸੀਂ ਹਿੱਕ ਡਾਹ ਕੇ ਇਮਦਾਦ ਕਰਨ ਵਾਸਤੇ ਪਹੁੰਚੇ ਹੋ। ਹੁਣ ਵੀ ਤੁਸੀਂ ਆਪਣੇ ਆਪਣੇ ਸੋਰਸਾਂ ਦੇ ਨਾਲ ਸੇਵਾ ਨਿਭਾ ਰਹੇ ਹੋ। ਦਾਸ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ, ਖਾਸ ਕਰਕੇ ਜ਼ਿਮੀਂਦਾਰ ਭਾਈਚਾਰੇ ਨੂੰ ਬਹੁਤ ਵੱਡੀ ਆਰਥਿਕ ਤੌਰ ਤੇ ਸੱਟ ਵੱਜੀ ਹੈ। ਸੋ ਤੁਸੀਂ ਪਹਿਲਾਂ ਹੀ ਕਹਿਣ ਤੋਂ ਅਨਾਉਂਸ ਕਰ ਚੁੱਕੇ ਹੋ ਕਿ ਸਮੇਂ ਦੇ ਨਾਲ ਅਸੀਂ ਪਹੁੰਚ ਕੇ ਸਹਾਇਤਾ ਕਰਾਂਗੇ। ਸੋ ਮੈਂ ਸਾਰੀਆਂ ਸੰਪਰਦਾਵਾਂ ਨੂੰ, ਸਿੰਘ ਸਾਹਿਬ ਸੁਸਾਇਟੀਆਂ ਨੂੰ, ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਮੁਸ਼ਕਿਲ ਦੀ ਘੜੀ ਵਿੱਚ ਪੰਜਾਬ ਨੂੰ ਦੁਬਾਰਾ ਉਭਾਰਨ ਵਾਸਤੇ, ਆਰਥਿਕ ਘਾਟਾ ਪੂਰਾ ਕਰਨ ਵਾਸਤੇ ਆਪ ਸਭ ਸਿੰਘ ਸਾਹਿਬ ਇਕੱਠੇ ਹੋ ਕਰਕੇ ਪੰਜਾਬ ਪੱਧਰ ਤੇ ਇੱਕ ਸਹਾਇਤਾ ਫੰਡ ਕਮੇਟੀ ਬਣਾਓ, ਤਾਂ ਕਿ ਆਰਥਿਕ ਤੌਰ ਤੇ ਲਤਾੜੇ ਗਏ ਲੋਕਾਂ ਦੀ ਸਹੀ ਤੌਰ ਤੇ ਅਤੇ ਸਮੇਂ ਸਿਰ ਇਮਦਾਦ ਕਰਨ ਵਾਸਤੇ ਉਹਨਾਂ ਨੂੰ ਦੇ ਨਾਲ ਪਹੁੰਚ ਕੀਤੀ ਜਾਵੇ। ਮੈਂ ਇਹ ਬੇਨਤੀ ਇਸ ਕਰਕੇ ਕਰਨੀ ਚਾਹੁੰਦਾ ਕਿਉਂਕਿ ਐਸੀਆਂ ਘੜੀਆਂ ਦੇ ਵਿੱਚ ਬੇਈਮਾਨ ਠੱਗ ਲੋਕ ਬਹੁਤ ਸਿਰ ਚੁੱਕ ਲੈਂਦੇ ਹਨ। ਪੀੜਤਾਂ ਦੀ ਮਦਦ ਦੇ ਨਾਂ ਦੇ ਉੱਤੇ ਫੰਡ ਇਕੱਠਾ ਕਰਕੇ ਠੱਗੀਆਂ ਮਾਰਦੇ ਹਨ। ਉਹਨਾਂ ਤੋਂ ਬਚਣ ਵਾਸਤੇ ਇੱਕ ਪੰਜਾਬ ਪੱਧਰ ਦੀ DamdamiTaksal ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਨੂੰ ਬੇਨਤੀ ਕਰਦਾ ਕਿ KhalsaAid ਅਤੇ ਸਰਬੱਤ ਦਾ ਭਲਾ ਟਰਸਟ ਵਾਲਿਆਂ ਨੂੰ ਨਾਲ ਲੈ ਕੇ ਹੋਰ ਦੇਸ਼ ਅਤੇ ਵਿਦੇਸ਼ ਵਿੱਚ ਬਹੁਤ ਸਾਰੇ ਸਿੱਖ ਦਾਨੀ ਸਮੇਂ-ਸਮੇਂ ਪੰਜਾਬ ਦੀ, ਪੰਜਾਬੀਅਤ ਦੀ ਮੁਸੀਬਤ ਵੇਲੇ ਸਹਾਇਤਾ ਕਰਦੇ ਆਏ ਹਨ। ਅੱਜ ਵੀ ਤੁਸੀਂ ਅੱਗੇ ਹੋ ਕੇ ਇੱਕ ਵੱਡੀ ਕਮੇਟੀ ਬਣਾਓ ਤਾਂ ਕਿ ਇਕੱਤਰ ਕੀਤੀ ਹੋਈ ਮਾਇਆ ਜ਼ਰੂਰਤਮੰਦਾਂ ਨੂੰ ਮਿਲ ਸਕੇ, ਪਹੁੰਚ ਸਕੇ, ਕੋਈ ਬੇਈਮਾਨੀ ਨਾ ਹੋਵੇ। 12 ਕਮੇਟੀ, 11 ਮੈਂਬਰੀ ਕਮੇਟੀ ਜਾਂ ਇਸ ਤੋਂ ਵੱਧ ਵੱਡੀ ਕਮੇਟੀ ਬਣਾ ਕੇ ਜੋ ਪੰਜਾਬ ਦਾ ਇਸ ਵੇਲੇ 75% ਇਲਾਕਾ ਹੜ੍ਹਾਂ ਦੀ ਮਾਰ ਥੱਲੇ ਹੈ ਅਤੇ ਅਣਗਿਣਤ ਆਰਥਿਕ ਤੌਰ ਤੇ ਬਹੁਤ ਵੱਡੀ ਸੱਟ ਵੱਜ ਚੁੱਕੀ ਹੈ, ਇਸ ਨੂੰ ਸਹਾਇਤਾ ਕਰਕੇ ਉਭਾਰਨ ਵਾਸਤੇ ਆਪਾਂ ਹੋਏ ਇਕੱਤਰ। ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋ ਹੋ ਜੋੜੀ, ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮਹਾਂਵਾਕਾਂ ਅਨੁਸਾਰ ਇਕੱਤਰ ਹੋ ਕਰਕੇ ਇਸ ਜ਼ਿੰਮੇਵਾਰੀ ਨੂੰ ਨਿਭਾਓ ਤਾਂ ਕਿ ਬੇਈਮਾਨ ਲੋਕ ਦਾਅ ਲਾ ਕੇ ਹੜ੍ਹ ਪੀੜਤਾਂ ਦੇ ਨਾਂ ਤੇ ਲੋਕਾਂ ਕੋਲੋਂ ਮਾਇਆ ਇਕੱਠੀ ਕਰਕੇ ਆਪਣੀਆਂ ਜੇਬਾਂ ਨਾ ਭਰ ਸਕਣ। ਔਰ ਮੈਂ ਨਿੰਦਾ ਕਰਦਾ ਕਿ ਸਾਡੇ ਪੰਜਾਬ ਦੇ ਬਹਾਦਰ ਲੋਕ, ਪੰਜਾਬੀ ਲੋਕ ਭਾਰਤ ਭਰ ਵਿੱਚ ਕਿਸੇ ਵੀ ਸਟੇਟ ਵਿੱਚ ਕੋਈ ਮੁਸੀਬਤ ਆਵੇ ਤਾਂ ਸਭ ਤੋਂ ਪਹਿਲਾਂ, ਸਰਕਾਰਾਂ ਤੋਂ ਵੀ ਪਹਿਲਾਂ ਸਮੱਗਰੀਆਂ ਲੈ ਕੇ, ਰਾਹਤ ਫੰਡ ਲੈ ਕੇ ਉੱਥੇ ਪਹੁੰਚ ਜਾਂਦੇ ਹਨ। ਅੱਜ ਬਹੁਤ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ, ਬੜੀ ਸ਼ਰਮ ਦੀ ਗੱਲ ਹੈ ਕਿ ਭਾਰਤ ਭਰ ਵਿੱਚੋਂ ਸਾਡਾ ਪੰਜਾਬੀਆਂ ਦਾ ਸਾਥ ਦੇਣ ਵਾਸਤੇ, ਸਾਨੂੰ ਮੁਸ਼ਕਲ ਦੀ ਘੜੀ ਵਿੱਚੋਂ ਕੱਢਣ ਵਾਸਤੇ ਦੇਸ਼ ਭਰ ਵਿੱਚੋਂ ਕੋਈ ਨਹੀਂ ਆਇਆ। ਪੰਜਾਬੀਓ, ਪੰਜਾਬ ਦੇ ਬਹਾਦਰ ਲੋਕੋ, ਇਸ ਗੱਲ ਨੂੰ ਯਾਦ ਵੀ ਰੱਖਣਾ ਬਹੁਤ ਜ਼ਰੂਰੀ ਹੈ। ਸੋ ਅੱਗੇ ਤੋਂ ਜੋ ਕਰਨਾ ਹੈ ਪੰਜਾਬੀਅਤ ਲਈ ਕਰੋ, ਪੰਜਾਬ ਲਈ ਕਰੋ। ਜਿੱਥੇ ਕਿੱਥੇ ਵੀ ਕਿਤੇ ਪੰਜਾਬੀਆਂ ਨੂੰ ਜ਼ਰੂਰਤ ਹੈ, ਉੱਥੇ ਕਮੇਟੀਆਂ ਬਣਾ ਕੇ, ਮਾਇਆ ਇਕੱਠੀ ਕਰਕੇ ਫਾਈਨੈਂਸ਼ਲੀ ਤੌਰ ਤੇ ਸਾਰੇ ਪੰਜਾਬ ਭਰ ਵਿੱਚ ਜੋ 75% ਤੋਂ ਵੱਧ ਹੜ੍ਹਾਂ ਦੀ ਮਾਰ ਹੇਠ ਹੈ, ਉਹਨਾਂ ਦੀ ਮਦਦ ਕਰਨ ਵਾਸਤੇ ਇਹ ਕਮੇਟੀ ਸਹਾਇਤਾ ਫੰਡ ਕਰੇ, ਸਹਾਇਤਾ ਫੰਡ ਇਕੱਠਾ ਕਰਕੇ ਮਦਦ ਕਰੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।